ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਪੰਜਾਬੀ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ। ਜੇਕਰ ਤੁਹਾਨੂੰ ਸਾਡੀਆਂ ਇਹ ਕਹਾਣੀਆਂ ਵਧੀਆ ਲੱਗਣ ਤਾਂ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ, ਲਾਈਕ ਤੇ ਸ਼ੇਅਰ ਵੀ ਕਰਨਾ। ਆਓ ਜੀ, ਤੁਹਾਨੂੰ ਇੱਕ ਹੋਰ ਨਵੀਂ ਕਹਾਣੀ ਸੁਣਾਉਣ ਜਾ ਰਹੇ ਹਾਂ। ਇਹ ਇੱਕ ਕਿਸਾਨ ਦੀ ਕਹਾਣੀ ਹੈ ਜੋ ਬਹੁਤ ਹੀ ਮਿਹਨਤੀ ਹੈ। ਪੰਜਾਬ ਦੇ ਇੱਕ ਪਿੰਡ ਵਿੱਚ ਬਹੁਤ ਹੀ ਮਿਹਨਤੀ ਕਿਸਾਨ ਰਹਿੰਦਾ ਸੀ, ਜਿਸ ਦਾ ਨਾਮ ਗੁਰਦੇਵ ਸਿੰਘ ਸੀ। ਉਹ ਬਹੁਤ ਹੀ ਮਿਹਨਤ ਕਰਦਾ ਸੀ। ਉਹ ਸਵੇਰੇ ਉੱਠਦਾ, ਉੱਠ ਕੇ ਆਪਣੇ ਖੇਤਾਂ ਦੀ ਦੇਖਭਾਲ ਕਰਦਾ, ਮਿੱਟੀ ਨੂੰ ਨਰਮ ਕਰਦਾ, ਉਸ ਵਿੱਚ ਖਾਦ ਪਾਉਂਦਾ ਤੇ ਫਿਰ ਫਸਲ ਵੀ ਬੀਜਦਾ ਸੀ। ਉਹ ਆਪਣੇ ਪਿੰਡ ਵਿੱਚ ਬਹੁਤ ਹੀ ਇੱਜ਼ਤਦਾਰ ਅਤੇ ਸੁਚੱਜਾ ਆਦਮੀ ਸੀ। ਗੁਰਦੇਵ ਸਿੰਘ ਦੇ ਘਰ ਵਿੱਚ ਇੱਕ ਬਹੁਤ ਪੁਰਾਣੀ ਗਾਂ ਸੀ, ਜਿਸ ਦਾ ਨਾਮ ਉਸਨੇ ਲੱਖੋ ਰੱਖਿਆ ਹੋਇਆ ਸੀ। ਉਹ ਗਾਂ ਉਸਦੇ ਪਰਿਵਾਰ ਦਾ ਹੀ ਇੱਕ ਹਿੱਸਾ ਸੀ ਤੇ ਉਹ ਉਸ ਦੀ ਦੇਖਭਾਲ ਕਰਦਾ, ਆਪਣੇ ਬੱਚਿਆਂ ਵਾਂਗ ਉਸ ਨੂੰ ਸਮਝਦਾ ਸੀ। ਲੱਖੋ ਇੱਕ ਸੁੰਦਰ, ਬਹੁਤ ਹੀ ਦੁੱਧ ਦੇਣ ਵਾਲੀ, ਬਹੁਤ ਹੀ ਚੰਗੇ ਸੁਭਾਅ ਦੀ ਗਾਂ ਸੀ। ਉਹ ਹਰ ਰੋਜ਼ ਗੁਰਦੇਵ ਸਿੰਘ ਦੇ ਪਰਿਵਾਰ ਲਈ ਤਾਜ਼ਾ ਦੁੱਧ ਦਿੰਦੀ, ਜਿਸ ਨੂੰ ਵੇਚ ਕੇ ਉਹ ਆਪਣੇ ਘਰ ਦੀਆਂ ਗੁਰਦੇਵ ਸਿੰਘ ਲੋੜਾਂ ਪੂਰੀਆਂ ਕਰਦਾ ਸੀ। ਪਿੰਡ ਦੇ ਹੋਰ ਲੋਕ ਵੀ ਉਸ ਦੇ ਘਰੋਂ ਦੁੱਧ ਲੈ ਕੇ ਜਾਂਦੇ, ਕਿਉਂਕਿ ਉਸ ਦੀ ਗਾਂ ਦਾ ਦੁੱਧ ਬਹੁਤ ਹੀ ਗਾੜ੍ਹਾ, ਸਾਫ਼ ਸੁਥਰਾ ਤੇ ਬਹੁਤ ਹੀ ਸਵਾਦ ਹੁੰਦਾ ਸੀ। ਲੋਕ ਗਾਂ ਦੇ ਦੁੱਧ ਦੀਆਂ ਬਹੁਤ ਸਿਫਤਾਂ ਕਰਦੇ ਸੀ। ਲੱਖੋ ਨਾ ਸਿਰਫ ਇੱਕ ਪਾਲਤੂ ਪਸ਼ੂ ਸੀ, ਬਲਕਿ ਉਹ ਗੁਰਦੇਵ ਸਿੰਘ ਦੀ ਪਰਿਵਾਰਕ ਜ਼ਿੰਦਗੀ ਦੀ ਵੀ ਅਹਿਮ ਹਿੱਸਾ ਸੀ। ਉਹ ਆਪਣੇ ਮਾਲਕ ਦੀ ਭਾਵਨਾ ਨੂੰ ਸਮਝਦੀ ਸੀ। ਜਦ ਗੁਰਦੇਵ ਸਿੰਘ ਦੁਖੀ ਹੁੰਦਾ ਤਾਂ ਉਹ ਆਪਣੇ ਪਿਆਰ ਨਾਲ ਉਸ ਦੇ ਕੋਲ ਆਉਂਦੀ ਤੇ ਉਸ ਦੇ ਹੱਥਾਂ ਨੂੰ ਚੱਟਣ ਲੱਗ ਜਾਂਦੀ। ਇਹ ਗਾਂ ਤੇ ਮਾਲਕ ਦੀ ਗਹਿਰਾਈ, ਪਿਆਰ ਦੀ ਗਹਿਰਾਈ ਦੀ ਨਿਸ਼ਾਨੀ ਸੀ। ਇੱਕ ਵਾਰ ਪਿੰਡ ਵਿੱਚ ਸੋਕਾ ਪੈ ਗਿਆ। ਖੇਤਾਂ ਵਿੱਚ ਪਾਣੀ ਦੀ ਘਾਟ ਹੋਣ ਕਾਰਨ ਫਸਲਾਂ ਵਿਗੜ ਗਈਆਂ। ਕਿਸਾਨਾਂ ਦੇ ਘਰਾਂ ਵਿੱਚ ਆਮਦਨ ਵੀ ਘਟ ਗਈ। ਗੁਰਦੇਵ ਸਿੰਘ ਵੀ ਇਸ ਝਮੇਲੇ ਵਿੱਚ ਫਸ ਗਿਆ। ਲੋੜਾਂ ਪੂਰੀਆਂ ਕਰਨ ਲਈ ਉਸਨੇ ਆਪਣੇ ਕਈ ਪਸ਼ੂ ਵੇਚਣੇ ਪਏ। ਉਸ ਦੇ ਦਿਲ ਵਿੱਚ ਇੱਕ ਬਹੁਤ ਵੱਡੀ ਦੁਵਿਧਾ ਸੀ। ਉਸ ਦੇ ਕੋਲ ਹੁਣ ਚੋਣ ਲਈ ਇੱਕੋ ਲੱਖੋ ਗਾਂ ਹੀ ਸੀ ਤੇ ਉਹ ਸੋਚਦਾ ਕਿ ਉਹ ਲੱਖੋ ਨੂੰ ਵੇਚ ਦੇਵੇ ਜਾਂ ਕਿਸੇ ਹੋਰ ਤਰੀਕੇ ਨਾਲ ਆਪਣੀ ਆਮਦਨ ਵਧਾਵੇ, ਪਰ ਉਹ ਲੱਖੋ ਨੂੰ ਆਪਣੇ ਪਰਿਵਾਰਕ ਮੈਂਬਰ ਵਾਂਗ ਮੰਨਦਾ ਸੀ। ਇੱਕ ਦਿਨ ਇੱਕ ਵਪਾਰੀ ਆਇਆ ਤੇ ਲੱਖੋ ਨੂੰ ਖਰੀਦਣ ਦੀ ਉਸਨੇ ਚਾਹਤ ਰੱਖੀ। ਉਸਨੇ ਗੁਰਦੇਵ ਸਿੰਘ ਨੂੰ ਵੱਡੀ ਰਕਮ ਦੀ ਵੀ ਆਫਰ ਦਿੱਤੀ, ਪਰ ਗੁਰਦੇਵ ਨੇ ਠੀਕ ਨਹੀਂ ਸਮਝਿਆ, ਕਿਉਂਕਿ ਉਹ ਉਸ ਦੀ ਜੀਵਨ ਸਾਥੀ ਵਰਗੀ ਗਾਂ ਨੂੰ ਕਿਉਂ ਵੇਚ ਦੇਵੇ, ਜੋ ਹਰ ਦੁੱਖ ਸੁੱਖ ਵਿੱਚ ਉਸ ਦੇ ਨਾਲ ਰਹੀ ਹੈ ਤੇ ਉਸ ਨੂੰ ਪੀਣ ਨੂੰ ਦੁੱਧ ਦਿੰਦੀ ਹੈ। ਗੁਰਦੇਵ ਨੇ ਹਿੰਮਤ ਨਾ ਛੱਡੀ।
ਉਹ ਹਾਲਾਤਾਂ ਨਾਲ ਲੜਦਾ ਗਿਆ। ਉਹ ਆਪਣੇ ਪਿੰਡ ਦੇ ਹੋਰਾਂ ਕਿਸਾਨਾਂ ਨੂੰ ਵੀ ਮਿਲਿਆ ਅਤੇ ਨਵੇਂ ਤਰੀਕਿਆਂ ਦੇ ਨਾਲ ਖੇਤੀ ਕਰਨ ਦੀ ਸੋਚਣ ਲੱਗਾ। ਗੁਰਦੇਵ ਨੇ ਸੋਚਿਆ ਕਿ ਜੇਕਰ ਉਹ ਦੁੱਧ ਦਾ ਵਪਾਰ ਵਧਾ ਲਵੇ ਤਾਂ ਉਹ ਆਪਣੀ ਗਾਂ ਨੂੰ ਵੀ ਬਚਾ ਸਕਦਾ ਤੇ ਆਮਦਨ ਵੀ ਵਧਾ ਸਕਦਾ। ਉਸ ਨੇ ਲੱਖੋ ਦੇ ਦੁੱਧ ਨੂੰ ਸ਼ਹਿਰ ਵਿੱਚ ਵੇਚਣਾ ਸ਼ੁਰੂ ਕਰ ਦਿੱਤਾ। ਉਹ ਹਰ ਰੋਜ਼ ਹੁਣ ਪਿੰਡ ਦੇ ਨਾਲ-ਨਾਲ ਸ਼ਹਿਰ ਵਿੱਚ ਵੀ ਲੱਖੋ ਦਾ ਦੁੱਧ ਦੇਣ ਜਾਂਦਾ, ਜਿੱਥੇ ਲੋਕ ਤਾਜ਼ਾ ਅਤੇ ਖਾਲਿਸ ਦੁੱਧ ਬਹੁਤ ਮੰਗਦੇ ਸਨ। ਹੌਲੀ-ਹੌਲੀ ਦੁੱਧ ਦੀ ਆਮਦਨ ਵਧਣ ਲੱਗੀ। ਕੁਝ ਕੁ ਮਹੀਨਿਆਂ ਦੇ ਅੰਦਰ ਗੁਰਦੇਵ ਸਿੰਘ ਦੀ ਹਾਲਤ ਬਹੁਤ ਚੰਗੀ ਹੋ ਗਈ। ਉਹ ਨਾ ਸਿਰਫ ਆਪਣੇ ਘਰ ਦੀਆਂ ਲੋੜਾਂ ਪੂਰੀਆਂ ਕਰਨ ਲੱਗਾ, ਬਲਕਿ ਉਸਨੇ ਹੋਰ ਵੀ ਪਸ਼ੂ ਖਰੀਦ ਲਏ। ਉਸ ਕੋਲ ਲੱਖੋ ਦੇ ਦੁੱਧ ਨਾਲ ਹੋਰ ਬਹੁਤ ਸਾਰੀਆਂ ਗਾਵਾਂ ਵੀ ਆ ਗਈਆਂ ਤੇ ਹੁਣ ਉਹ ਖੁਸ਼ੀ-ਖੁਸ਼ੀ ਆਪਣੇ ਘਰ ਵਿੱਚ ਰਹਿਣ ਲੱਗ ਪਿਆ। ਗੁਰਦੇਵ ਸਿੰਘ ਆਪਣੀ ਗਾਂ ਨੂੰ ਬਹੁਤ ਪਿਆਰ ਕਰਦਾ ਸੀ ਤੇ ਲੱਖੋ ਵੀ ਗੁਰਦੇਵ ਸਿੰਘ ਨੂੰ ਬਹੁਤ ਪਿਆਰ ਕਰਦੀ ਸੀ। ਉਸ ਨੇ ਆਪਣੀ ਗਾਂ ਨੂੰ ਵੇਚਿਆ ਨਹੀਂ, ਜਦਕਿ ਉਸ ਨੂੰ ਵੇਚਣ ਦੇ ਬਦਲੇ ਬਹੁਤ ਸਾਰੇ ਪੈਸੇ ਮਿਲ ਰਹੇ ਸਨ। ਪਰ ਉਸ ਨੇ ਆਪਣੇ ਇਸ ਮੁਸ਼ਕਿਲ ਹਾਲਾਤਾਂ ਨਾਲ ਲੜਨ ਦੀ ਸੋਚੀ, ਨਾ ਕਿ ਆਪਣੀ ਗਾਂ ਨੂੰ ਆਪਣੇ ਤੋਂ ਦੂਰ ਕਰਨ ਦੀ। ਇਸ ਲਈ ਉਹਨਾਂ ਦੋਨਾਂ ਦੀ ਦੋਸਤੀ ਤੇ ਆਪਸੀ ਪਿਆਰ ਸਾਰੇ ਪਿੰਡ ਵਿੱਚ ਇੱਕ ਮਿਸਾਲ ਬਣ ਗਿਆ। ਸਾਰੇ ਲੋਕ ਲੱਖੋ ਤੇ ਗੁਰਦੇਵ ਸਿੰਘ ਦੇ ਪਿਆਰ ਨੂੰ ਜਾਣਦੇ ਸੀ ਤੇ ਸਾਰੇ ਲੋਕ ਲੱਖੋ ਦੀਆਂ ਬਹੁਤ ਤਾਰੀਫਾਂ ਕਰਦੇ ਸਨ। ਹੌਲੀ-ਹੌਲੀ ਲੱਖੋ ਨੇ ਫਿਰ ਤੋਂ ਇੱਕ ਨਵੇਂ ਨਿੱਕੇ ਜਿਹੇ ਬੱਚੇ ਨੂੰ ਵੀ ਜਨਮ ਦਿੱਤਾ ਤੇ ਲੱਖੋ ਨੇ ਹੋਰ ਵੀ ਵੱਧ ਦੁੱਧ ਦੇਣਾ ਸ਼ੁਰੂ ਕਰ ਦਿੱਤਾ। ਗੁਰਦੇਵ ਸਿੰਘ ਦੇ ਘਰ ਦੇ ਹਾਲਾਤ ਹੁਣ ਬਹੁਤ ਜ਼ਿਆਦਾ ਵਧੀਆ ਹੋ ਗਏ ਸਨ। ਉਹ ਗਰੀਬਾਂ ਦੀ ਵੀ ਮਦਦ ਕਰਦਾ ਸੀ। ਜਿਨ੍ਹਾਂ ਦੇ ਘਰ ਵਿੱਚ ਪੈਸੇ ਨਾ ਹੋਣ ਕਰਕੇ ਦੁੱਧ ਦੀ ਕਮੀ ਹੁੰਦੀ ਸੀ, ਉਹ ਉਹਨਾਂ ਨੂੰ ਬਿਨਾਂ ਪੈਸਿਆਂ ਤੋਂ ਵੀ ਦੁੱਧ ਦੇ ਦਿੰਦਾ ਸੀ। ਉਹ ਪਿੰਡ ਦੇ ਨਿੱਕੇ ਬੱਚਿਆਂ ਨੂੰ ਵੀ ਦੁੱਧ ਪੀਣ ਲਈ ਦੇ ਦਿੰਦਾ, ਜਿਸ ਨੂੰ ਪੀ ਕੇ ਬੱਚੇ ਬਹੁਤ ਖੁਸ਼ ਹੁੰਦੇ ਤੇ ਉਹ ਵੀ ਲੱਖੋ ਨੂੰ ਬਹੁਤ ਪਿਆਰ ਕਰਦੇ। ਇਸ ਤਰ੍ਹਾਂ ਗੁਰਦੇਵ ਸਿੰਘ ਨੇ ਆਪਣੀ ਗਾਂ ਤੋਂ ਬਹੁਤ ਹੀ ਚੰਗਾ ਇੱਕ ਆਪਣਾ ਮਕਾਨ ਵੀ ਬਣਾ ਲਿਆ ਤੇ ਆਪਣਾ ਘਰ-ਬਾਰ ਵੀ ਵਧੀਆ ਬਣਾ ਲਿਆ। ਹੁਣ ਲੱਖੋ ਵੀ ਬਹੁਤ ਖੁਸ਼ ਸੀ। ਉਸ ਦਾ ਛੋਟਾ ਜਿਹਾ ਬੱਚਾ ਵੀ ਵੱਡਾ ਹੁੰਦਾ ਜਾ ਰਿਹਾ ਸੀ। ਗੁਰਦੇਵ ਸਿੰਘ ਨੇ ਆਪਣੇ ਹੋਰ ਵੀ ਖੇਤਾਂ ਵਿੱਚ ਨਵੀਆਂ-ਨਵੀਆਂ ਫਸਲਾਂ ਬੀਜਣੀਆਂ ਸ਼ੁਰੂ ਕਰ ਦਿੱਤੀਆਂ ਤੇ ਉਹ ਵਧੀਆ-ਵਧੀਆ ਫਸਲ ਬੀਜਦਾ ਤੇ ਉਸ ਵਿੱਚੋਂ ਜੋ ਵੀ ਦਾਣਾ ਨਿਕਲਦਾ, ਉਹ ਆਪਣੀ ਗਾਂ ਲੱਖੋ ਅਤੇ ਬਾਕੀ ਦੇ ਪਸ਼ੂਆਂ ਨੂੰ ਪਾਉਂਦਾ, ਜਿਸ ਨਾਲ ਲੱਖੋ ਵੀ ਬਹੁਤ ਖੁਸ਼ ਹੁੰਦੀ। ਉਹ ਵੀ ਗੁਰਦੇਵ ਸਿੰਘ ਨੂੰ ਬਹੁਤ ਪਿਆਰ ਕਰਦੀ। ਇਸ ਤਰ੍ਹਾਂ ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਜੇਕਰ ਅਸੀਂ ਕਿਸੇ ਜੀਵ ਜੰਤੂ ਨੂੰ ਪਿਆਰ ਕਰਦੇ ਹਾਂ ਤਾਂ ਸਾਨੂੰ ਕਦੇ ਵੀ ਆਪਣੇ ਬੁਰੇ ਵਕਤ ਦੇ ਵਿੱਚ ਉਸ ਦਾ ਸੌਦਾ ਨਹੀਂ ਕਰਨਾ ਚਾਹੀਦਾ। ਜੇਕਰ ਅਸੀਂ ਕਿਸੇ ਜੀਵ ਜੰਤੂ ਨੂੰ ਪਿਆਰ ਕਰਕੇ ਉਸ ਨੂੰ ਆਪਣੇ ਘਰ ਦਾ ਹਿੱਸਾ ਮੰਨਦੇ ਹਾਂ, ਉਹ ਵੀ ਸਾਨੂੰ ਆਪਣਾ ਘਰ ਦਾ ਆਪਣਾ ਹਿੱਸਾ ਮੰਨਦੇ ਨੇ। ਇਸ ਲਈ ਹਮੇਸ਼ਾ ਸਾਨੂੰ ਦੁੱਖ ਸੁੱਖ ਰਲ ਮਿਲ ਕੇ ਕੱਟਣੇ ਚਾਹੀਦੇ ਨੇ ਅਤੇ ਸਾਨੂੰ ਕਦੇ ਵੀ ਇਸ ਤਰ੍ਹਾਂ ਦੇ ਵਪਾਰ ਨਹੀਂ ਕਰਨੇ ਚਾਹੀਦੇ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ ਵਧੀਆ ਲੱਗੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਜੀ ਅਗਲੀ ਨਵੀਂ ਵੀਡੀਓ ਦੇ ਨਾਲ, ਨਵੀਂ ਕਹਾਣੀ ਦੇ ਨਾਲ। ਧੰਨਵਾਦ।